ਇਹ ਜੇ ਲਈ ਮਾਰਜੁਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਜੀ ਲਗਾਤਾਰ ਕੰਮ ਕਰਦੇ ਆ ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ ਬੜਾ ਸਾਡਾ ਸਾਨਾ ਮੱਤਾ ਦਿਹਾੜਾ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਰਦਾਸਪੁਰ ਵਾਸੀਆਂ ਨੂੰ ਅਸੀਂ ਵਿਕਾਸ ਕਰਦੇ ਕਿ ਕੀ ਕੀ ਕੀਤਾ ਜਾ ਰਿਹਾ ਹੈ ਮੈਂ ਭਾਸ਼ਣ ਚ ਵੀ ਕਿਹਾ ਆ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵੱਡੇ ਪ੍ਰੋਜੈਕਟ ਗੁਰਦਾਸਪੁਰ ਦੇ ਲਈ ਮਾਰਜੁਗ ਮੁੱਖ ਮੰਤਰੀ ਵੱਲੋਂ ਤਿਆਰ ਕੀਤੇ ਜਾ ਰਹੇ ਆ ਮੈਨੂੰ ਲੱਗਦਾ ਵੀ ਬੜੇ ਇਤਿਹਾਸਿਕ ਪ੍ਰੋਜੈਕਟ ਹੋਣਗੇ ਜਰਾਬ ਜੰਮੂ ਕਟਰਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ ਉਹਦਾ ਜਿਹੜਾ ਰਿਲਕਾ ਵੀ ਅੜਿਆ ਹੋਇਆ ਉਹ ਨੂੰ ਨਹੀਂ ਕਹਾਂ ਚਾਹੁੰਦਾ ਨਹੀਂ ਮੇਰਾ ਖਿਆਲ ਹੈ ਕੋਚੇ ਕਾ ਥਾਵਾ ਤੇ ਆ ਉਹਨੂੰ ਸ਼ਾਰਟ ਆਊਟ ਕਰਾਂਗੇ ਮਸਲੇ ਨੂੰ ਕਿਉਂਕਿ ਉਹ ਜ਼ਰੂਰੀ ਹੈ ਬਣਨਾ ਪਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਾਜਬ ਰੇਟ ਮਿਲ ਜਾਣ ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ ਸਰਕਾਰ ਲਗਾਤਾਰ ਉਹਤੇ ਪਹਿਲ ਕਰਨ ਦੀ ਕਰ ਰਹੀ ਹੈ ਅਤੇ ਉਹਦਾ ਉਹਨਾਂ ਕੌਮੀ ਝੰਡੇ ਦਾ ਹਰਉਣ ਦੀ ਰਸਮ ਅਦਾ ਕੀਤੀ ਜਾਵੇਗੀ ਸੋ ਅਸੀਂ ਕੌਮੀ ਝੰਡੇ ਦੇ ਸਤਾਰ ਪੇਟ ਕਰਦੇ ਹੋਏ ਆਪੋ ਆਪਣੀਆਂ ਥਾਵਾ ਤੇ ਖੜੇ ਹੋਵਾਂਗੇ थोर मुख में मां जीव ਜਿਹੜੀ ਇਤਰਾਖਿਆਪਾਰ ਦੇ ਮੰੰਤਰੀ ਸਾਹਿਬਾਨ ਪੋਤਾ ਵੱਲੋਂ ਅੱਜ ਦੇ ਜ਼ਿਲ੍ਹਾ ਪੰਤਰੀ ਸਮਾਗਮ ਦੀ ਵਕਮਾ ਮਹਾਰਮ ਜੋਕੋ ਕੰਨ ਭਾਈ ਆਰੀਏ ਪੋਤਾ ਵੱਲੋਂ ਤੋਂ ਕਿ ਜੱਦਾ ਲਹਾਇਆ ਆਇਆ। ਤੋਂ ਮੈਂ ਆਪਣੇ ਗੁੱਸੇ ਮਹਾਂਦੀ ਬਾਰੇ ਰਾਸਿਆ ਕੀ ਪਾਵੇਂ ਕਿ ਉਹਦੇ ਜਾਣ ਪਹਿਚਾਨ ਦੇ ਮਹਤਾਜ ਨਹੀਂ ਉਹਨਾਂ ਨੇ ਅਜੇ ਬਾਗ ਕੇ ਬਾਰੇ ਕਿ ਉਹਨਾਂ ਦਾ ਨਾਮ ਅੱਜ ਆਪ ਪਿਆ। ਯਾਰਾਂ ਨੇ